ਇੱਕ ਨਾ ਸਰਦਾਰਾ, ਜਦੋਂ ਘੋੜੇ ਦੀ ਲੁੱਕ ਬਣਦੀ ਹੈ ਜਾਂ ਧੌਣ ਬਣਦਾ, ਘੁੰਡ ਬਣਦਾ, ਵੀ ਉਹਦੇ 'ਚ ਖੁਰਲੀ ਦੇ ਕਿੰਨੇ ਕੁ ਰੋਲ ਨੇ ਜਿਹੜੀ ਆਪਾਂ ਖੁਰਲੀ ਬਣਾ ਦਿੰਦੇ ਹਾਂ ਘੋੜੇ ਦੇ ਖੜਨ ਵਾਲੀ?
ਖੁਰਲੀ ਬਾਈ, ਖੁਰਲੀ ਦੇ ਰੋਲ ਤੁਸੀਂ ਸਾਰੇ ਧਿਆਨ ਨਾਲ ਸੁਣ ਲਓ ਵੀ ਜੇ ਬੱਚਾ 10 ਮਹੀਨਿਆਂ ਦਾ, ਤੁਸੀਂ ਓਪਨ ਖੁਰਲੀ ਬਣਾਤੀ, ਉਹ 'ਚ ਓਪਨ ਖੁਰਲੀ ਦੇ ਵਿੱਚ ਉਹਦੇ ਧੌਣ ਨੂੰ ਵੀ ਦਿੱਕਤ ਆਊ, ਢੂਈ ਨੂੰ ਵੀ ਆਊਗੀ, ਲੱਤਾਂ ਨੂੰ ਵੀ ਆਊਗੀ,
ਛਾਤੀ ਨੂੰ ਵੀ ਆਊ।
ਛਾਤੀ ਨੂੰ ਵੀ ਆਊ ਦਿੱਕਤ, ਸਾਰੇ ਕਾਸੇ ਨੂੰ ਖਾਣ ਦੀ। ਜੇ ਤੁਸੀਂ ਕਹੋ ਵੀ ਅੰਗ ਜੋੜ ਤੋੜ ਬਣ ਵੀ ਇਹ ਚੀਜ਼ਾਂ ਨਾਲ ਬਣਦੇ ਆ, ਹਾਂ ਬਣਦੇ ਜ਼ਰੂਰ ਆ, ਪਰ ਉਹਦਾ ਜਿਵੇਂ ਹੁਣ ਮੰਨ ਲਓ ਗੱਲ ਬੱਚਾ 10 ਮਹੀਨਿਆਂ ਦਾ, ਕੇਰਾਂ ਉਹਦੀ ਉਹੀ ਰੱਖੋ, ਮਿੱਟੀ ਮੁੱਟੀ ਸਿੱਟ ਕੇ ਖੁਰਲੀ ਕੇਰਾਂ ਜ਼ਰੂਰ ਵੱਡੀ ਬਣਾ ਲਓ। ਆਪਾਂ ਤੁਹਾਨੂੰ ਇਹ ਨਹੀਂ ਕਹਿੰਦੇ ਹਾਂ, ਖੁਰਲੀ ਵੱਡੀ ਬਣਾ ਲਓ, ਉਹਦਾ ਜਿਹੜਾ ਮਿੱਟੀਪਣ ਵੱਧ ਕਰ ਦਿਓ, ਜਿਉਂ-ਜਿਉਂ ਵੱਡਾ ਹੋਈ ਜਾਓ ਮਿੱਟੀ ਨੂੰ ਘਟਾਈ ਚੱਲੋ ਤੇ ਖੁਰਲੀ ਉਹੀ ਰਹੂਗੀ।
ਵੀ ਲਫ ਕੇ ਖੜੇ। ਹਾਂ।
ਕਈ ਵੀਰ ਇਹ ਹੁੰਦੇ ਆ ਵੀ ਬਾਈ ਜੀ ਹੁਣ ਤਾਂ ਛੋਟੇ ਘੋੜੇ ਦੀ ਖੁਰਲੀ ਛੋਟੀ ਬਣਾ ਲਈ, ਫਿਰ ਉਹ ਇੱਟਾਂ ਸੀਮੈਂਟ ਵੱਡੀ ਵੱਡੀ ਬਣਾਉਣ ਜਾਂਦੇ ਆ। ਜਿਵੇਂ ਜਿਵੇਂ ਘੋੜਾ ਵੱਡੀ ਜਾਂਦਾ ਉਹ ਖੁਰਲੀਆਂ ਬਣਾਉਣ ਦੀ ਟਾਈਮ ਖਰਾਬ ਕਰ ਦਿੰਦੇ ਆ। ਨਹੀਂ, ਖੁਰਲੀ ਕੇਰਾਂ ਬਣਾ ਲਓ, ਚਰਨਾ ਵਧੀਆ ਕੇਰਾਂ ਬਣਾ ਲਓ, ਧੁੱਪ ਛਾਂ ਚੋਂ।
ਮਿੱਟੀ ਤੋਂ ਸੈਟਿੰਗ ਕਰੀ ਚੱਲੋ।
ਮਿੱਟੀ ਤੋਂ ਸੈਟਿੰਗ ਕਰੀ ਚੱਲੋ, ਮਿੱਟੀ ਵੱਧ ਸਿੱਟ ਲਓ। ਉਦੂੰ ਬਾਅਦ ਜਿਵੇਂ ਜਿਵੇਂ ਘੋੜਾ ਵੱਡਾ ਹੋਈ ਜਾਂਦਾ ਉਹ ਮਿੱਟੀ ਨੂੰ ਘਟਾਈ ਚੱਲੋ, ਖੁਰਲੀ ਉਹੀ ਰਹਿੰਦੀ ਆ ਕੁੰਡੇ ਹਿੱਸੇ। ਜਿਹੜੇ ਹੁਣ ਖੁਰਲੀ ਬਣ ਗਈ, ਦੋਨੇ ਦਵਾਗਾਂ ਬੰਨਣੀਆਂ ਘੋੜੇ ਦੀਆਂ, ਉਹ ਥੋੜ੍ਹੀ ਜਿਹੀਆਂ ਮੂਹਰੋਂ ਪੈਰ 'ਚ ਨਹੀਂ ਪੈਣੀਆਂ ਚਾਹੀਦੀਆਂ, ਉੱਚੀਆਂ ਹੋਣੀਆਂ ਚਾਹੀਦੀਆਂ। ਪਛਾੜੀ ਆ ਘੋੜੇ ਦੀ ਨੇੜੇ ਨਹੀਂ ਹੋਣੀ ਚਾਹੀਦੀ, ਲੰਮੀ ਹੋਣੀ ਚਾਹੀਦੀ।
ਵੀ ਘੋੜੇ ਨੂੰ ਦੋ ਪਾਸੇ ਕਾਹਤੋਂ ਬੰਨ੍ਹਿਆ ਜਾਂਦਾ ਧੌਣ ਤੋਂ?
ਦੋ ਪਾਸਿਓਂ ਤਾਂ ਬਾਈ ਜੀ ਦਵਾਗਾ ਬਣ ਜਾਂਦਾ ਧੌਣ ਨੂੰ, ਇੱਕ ਘੋੜੇ ਦੀ ਬੈਨੀਫਿਟ ਖੜਨ ਦੀ ਪਛਾੜੀ ਲੱਗ ਧੌਣ ਤੋਂ ਮੰਨ ਲਓ ਗੱਲ ਆ, ਉਹਦਾ ਜੋ ਜੋਬਨ ਆ, ਪਟਾ ਧੌਣ ਆ, ਉਹ ਇੱਕ ਰੋਹਬ ਦਿਖਾਉਂਦਾ ਦਵਾਗੇ ਤੋਂ।
ਵੀ ਜਦੋਂ ਇੱਕ ਨਾਲ ਬੰਨੋ ਮੱਝ ਜਿਹੀ ਲੱਗਦਾ।
ਇੱਕ ਨਾਲ ਬੰਨੋਗੇ ਉਹ ਧੌਣ ਨੂੰ ਐ ਐਸਾ ਕਰੀ ਜਾਂਦਾ, ਐ ਕਰੀ ਜਾਂਦਾ, ਦਵਾਗੇ ਨਾਲ ਬੰਨੋਗੇ ਤਾਂ ਉਹ ਫਿਰ ਜਿਹੜਾ ਸਾਰਾ ਬੈਨੀਫਿਟ ਛਾਤੀ ਦਾ ਜਾਂ ਢੂਈ ਦਾ, ਪੁੜੇ ਦਾ, ਜਾਂ ਮੰਨ ਲਓ ਗੱਲ ਖੁਰਲੀ ਤੇ ਖੜਾ ਵੀ ਇੱਕ ਚੰਗਾ ਹੋਰ ਜਾਨਵਰ ਆਪਾਂ ਕੋਲੇ ਲਾ ਦੇਣਾ, ਕਿਵੇਂ ਉਹ ਰੋਹਬ ਦਿਖਾਉਂਦਾ।
ਰੋਹਬ ਨਾਲ ਖੜੂ। ਹਾਂ, ਰੋਹਬ ਦਿਖਾਉਂਦਾ।
ਰੋਹਬ ਦਿਖਾਉਂਦਾ। ਉਹ ਖੁਰਲੀ ਦੇ ਮਾਇਨੇ ਨੇ, ਪਰ ਖੁਰਲੀਆਂ ਨੂੰ ਇੱਕ ਖੁਰਲੀ ਬਣਾਓ, ਉਹਨੂੰ ਮਿੱਟੀ ਨਾਲ ਸਿਸਟਮ ਕਰ ਲਓ। ਬੱਚਾ ਕਾ ਉਹਨੂੰ ਮਿੱਟੀ ਵੱਧ ਸਿੱਟ ਦਿਓ, ਜਿਉਂ-ਜਿਉਂ ਬੱਚਾ ਵੱਡਾ ਹੋਈ ਜਾਂਦਾ ਮਿੱਟੀ ਨੂੰ ਘਟਾਈ ਚੱਲੋ, ਖੁਰਲੀ ਉਹੀ ਰਹਿਣ ਦਿਓ।
ਸਹੀ ਆ। ਸੋ ਮਿੱਤਰੋ, ਕਰਿਓ ਗੱਲਾਂ ਨੋਟ, ਆਪਾਂ ਜੇ ਗੱਲਾਂ ਵੀ ਕਲੀਅਰ ਕਰਤੀਆਂ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।